ਨਹੀਂ ਹੈ, ਉਹਨਾਂ ਵਾਸਤੇ ਕੋਈ ਚੀਜ਼ ਨਹੀਂ ਹੈ। ਚੀਜ਼ ਉਹਦੇ ਵਾਸਤੇ ਹੈ ਜੋ ਸਿਵਲਾਈਜ਼ਡ ਹੋ ਗਏ। ਸਾਡੇ ਤੇ ਕੁਝ ਰੰਗ ਹੋਰ ਚੜ ਗਿਆ, ਨੈਚੁਰਲ ਰੰਗ ਨਹੀਂ ਹੈ ਇਹ ਸਾਡਾ ਜਿਹੜਾ ਸਿਵਲਾਈਜ਼ਡ, ਸਾਡਾ ਆਦਮੀ ਦਾ ਬਣਾਇਆ ਹੋਇਆ ਰੰਗ ਹੈ। ਨੈਚੁਰਲ ਰੰਗ ਉਹ ਸੀ ਜਦੋਂ ਪੈਦਾ ਕੀਤਾ ਉਹਨੇ, ਨੰਗੇ ਆਵਣਾ ਨੰਗੇ ਜਾਣਾ, ਨੈਚੁਰਲ ਤਾਂ ਉਹ ਹੈ। ਕੱਪੜੇ ਕਿਹਨੇ ਪਾਏ ਨੇ? ਆਦਮੀ ਨੇ। ਅਸ਼ਲੀਲਤਾ ਆਦਮੀ ਦੇ ਦਿਮਾਗ ਦੀ ਉਪਜ ਹੈ। ਆਦਮੀ ਦੇ ਦਿਮਾਗ ਤੇ ਬਹੁਤ ਕੁਝ ਉਪਜ ਹੈ। ਆਦਮੀ ਦੇ ਦਿਮਾਗ ਦਾ ਤਾਂ ਇੱਥੇ ਬਹੁਤ ਕੁਝ ਉਪਜ ਹੈ ਨਾ। ਇਹ ਤਾਂ ਆਦਮੀ ਦੇ ਦਿਮਾਗ ਦੀ ਉਪਜ ਹੈ, ਪਰਮੇਸ਼ਰ ਦੇ ਦਿਮਾਗ ਦੀ ਉਪਜ ਨਹੀਂ ਹੈ। ਉਹਦੇ ਦਿਮਾਗ ਦੀ ਉਪਜ ਹੁੰਦੀ ਤਾਂ ਕੱਪੜੇ ਪਾ ਕੇ ਘੱਲਦਾ ਇੱਥੇ ਸਾਰਿਆਂ ਦੇ। ਇਹ ਤਾਂ ਆਦਮੀ ਦੇ ਦਿਮਾਗ ਦੀ ਉਪਜ ਹੈ।
ਵਿਗਿਆਨ ਨੇ ਪਵਾਏ ਆ।
ਹੁਣ ਆਦਮੀ ਜੇ ਕੁਦਰਤ ਤੋਂ ਆਪਣੇ ਆਪ ਨੂੰ ਵੱਡਾ ਸਮਝਦਾ ਫਿਰ ਤਾਂ ਅਸ਼ਲੀਲਤਾ ਹੈ। ਜੋ ਕੁਦਰਤ ਨੂੰ ਵੱਡਾ, ਜੇ ਇਸ ਨੁਕਤੇ ਨੂੰ ਸਮਝ ਲਵੇ ਕੋਈ, ਜਿੰਨਾ ਚਿਰ ਇਸ ਨੁਕਤੇ ਨੂੰ ਨਹੀਂ ਸਮਝਦਾ ਉਹ ਅਸ਼ਲੀਲਤਾ ਮੰਨੂਗਾ। ਇਹਦਾ ਮਤਲਬ ਹੈ ਉਹ ਜੋ ਵਿਦਵਾਨ ਹੈ, ਆ ਵਿਦਿਆ ਵਿਚਾਰੀ ਨਹੀਂ ਉਹਨੇ। ਸੰਸਾਰ ਕੀ ਹੈ? ਜੇ ਮੰਦਰਾਂ ਜਾ ਕੇ ਦੇਖਣ, ਹਿੰਦੂਆਂ ਦੇ ਮੰਦਰਾਂ 'ਚ ਆਦਮੀ ਔਰਤਾਂ ਦੀਆਂ ਨੰਗੀਆਂ ਦੀਆਂ ਫੋਟੋਆਂ ਨੇ ਉੱਥੇ, ਬਿਲਕੁਲ ਉਹ ਵੀ ਧਰਮ ਦਾ ਹਿੱਸਾ ਸੀ। ਹੁਣ ਤੇ ਮੰਦਰ ਬਣੇ ਹੋਏ ਨੇ, ਉਹ ਤਾਂ ਲੋਕ ਨਹੀਂ ਸੀ ਕਹਿੰਦੇ। ਇਹ ਆਦਮੀ ਦਾ ਜਿਹੜਾ ਹੈ ਨਾ ਸਿਵਲਾਈਜ਼ ਅਸਰ ਹੈ। ਯੂਰਪ ਦੇ ਵਿੱਚ ਹੋਰ ਹੈ, ਸਾਡੇ ਰਿਵਾਜ ਨੇ, ਦੇਸਾਂ ਦੇਸਾਂ ਦੇ ਰਿਵਾਜ ਨੇ, ਕਿਤੇ ਇਹਨੂੰ ਮੰਨਦੇ ਨੇ ਅਸ਼ਲੀਲਤਾ, ਕਿਤੇ ਨਹੀਂ ਮੰਨਦੇ। ਜਿਹੜੇ ਇਹੋ ਜਿਹੇ ਰਿਵਾਜ ਨੇ ਉਹ ਆਦਮੀ ਦੇ ਆਪਣੇ ਦਿਮਾਗ ਦੀ ਉਪਜ ਹੁੰਦੀ ਹੈ। ਇੱਥੇ ਦੇ ਕਾਨੂੰਨ ਸਾਡੇ ਆਪਣੇ ਬਣਾਏ ਹੋਏ ਨੇ, ਸਿਵਲ ਦੇ ਕਾਨੂੰਨ ਸਾਡੇ ਆਪਣੇ ਬਣਾਏ ਹੋਏ ਨੇ। ਅਸੀਂ ਵਿਆਹ ਕਰਦੇ ਹਾਂ, ਕਰਦੇ ਹਾਂ ਨਾ, ਲਾਵਾਂ ਦਿੰਦੇ ਹਾਂ। ਸਰਕਾਰ ਕਹਿੰਦੀ ਆ ਜੀ ਕੋਰਟ ਮੈਰਿਜ ਕਰਾ ਲਓ, ਮੈਂ ਤਾਂ ਤਾਂ ਵੀ ਹੋ ਜੂ, ਨਾ ਵੀ ਕਰਾਵੇ ਫਿਰ ਵੀ ਕੀ ਹੈ, ਫਿਰ ਕੀ ਹੋ ਜੂ। ਇਹ ਵੀ ਦਲੀਲ ਲੈਂਦੇ ਨੇ ਕਿ ਕਮਿਊਨਿਸਟ ਕਹਿੰਦੇ ਵਿਆਹ ਚਾਹੀਦਾ ਨਹੀਂ ਕੋਈ, ਕਿਸੇ ਪਤਾ ਹੀ ਨਾ ਲੱਗੇ ਵੀ ਕਿਹਦਾ ਕੌਣ, ਉਹ ਮੋਹ ਪੈਦਾ ਹੋ ਜਾਂਦਾ। ਉਹਨਾਂ ਨੇ ਇਹ ਦਲੀਲ ਦਿੱਤੀ ਸੀ। ਚਾਲੀ ਸਾਲ ਹੋ ਗਏ ਮੇਰਾ ਖਿਆਲ ਆਰਟੀਕਲ ਆਏ ਸੀ ਇਹਨਾਂ ਦੇ, ਇਹਨਾਂ ਬੜੇ ਕਮਿਊਨਿਸਟਾਂ ਦੇ। ਇਹ ਜਿਹੜਾ ਕਰਪਸ਼ਨ ਹੈ ਇਹਦਾ ਕਾਰਨ ਹੈ ਮੇਰਾ ਤੇਰਾ, ਮੇਰਾ ਤੇਰਾ ਹੀ ਖਤਮ ਕਰੋ। ਕਰਪਸ਼ਨ ਦਾ ਕਾਰਨ ਮੇਰਾ ਤੇਰਾ। ਪਰ ਇਹ ਤਾਂ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਬੱਚੇ ਤਾਂ ਮੁਹਾਂਦਰੇ ਤੋਂ ਪਤਾ ਲੱਗ ਜਾਂਦਾ। ਜਦ ਉਹਨੂੰ ਇਹ ਦੱਸਿਆ ਫਿਰ ਚੁੱਪ ਕਰ ਗਏ, ਵੀ ਬਾਅਦ ਚ ਪਛਾਣਿਆ ਜਾਂਦਾ ਉਹ ਤਾਂ।
ਫਿਰ ਉਹ ਚੁੱਪ ਕਰਕੇ ਵੀ ਇਹ ਹੋ ਨਹੀਂ ਸਕਦਾ, ਪੋਸੀਬਲ ਨਹੀਂ ਹੈ। ਬੜਾ ਰੌਲਾ ਪਿਆ ਦੋ ਤਿੰਨ ਸਾਲ ਇਹਦਾ ਅਖਬਾਰਾਂ 'ਚ। ਆਦਮੀ ਆਪਣੇ ਦਿਮਾਗ 'ਚੋਂ ਅਲੱਗ-ਅਲੱਗ ਸਮੇਂ ਸਿਰ ਅਲੱਗ-ਅਲੱਗ ਉਹਦਾ ਗਿਆਨ ਨਿਕਲਦਾ ਰਹਿੰਦਾ, ਅਲੱਗ-ਅਲੱਗ ਤਜਰਬੇ ਕਰਦਾ ਰਹਿੰਦਾ। ਪਰ ਇਹ ਜਿਹੜੀ ਗੱਲ ਹੈ ਇਹ ਫਾਈਨਲ ਹੈ, ਇਹ ਜੀ ਕਦੇ ਸੰਸ਼ੋਧਨ ਦੀ ਲੋੜ ਪੈਂਦੀ ਹੋਈ ਨਹੀਂ। ਇਹ ਪੂਰੀ ਬੁੱਧੀ ਦੀ ਗੱਲ ਕਹੀ ਹੋਈ ਹੈ। ਅਧੂਰੀ ਬੁੱਧੀ ਆਪਣੀ ਕਦੇ ਕੁਝ ਕਰਦੀ ਰਹਿੰਦੀ ਹੈ, ਕਦੇ ਕੁਝ ਕਰਦੀ ਰਹਿੰਦੀ ਹੈ, ਕਦੇ ਕੁਝ ਕਰਦੀ ਰਹਿੰਦੀ ਹੈ, ਕਦੇ ਕੁਝ ਕਰਦੀ ਰਹਿੰਦੀ।